ਇਹ ਮਦਾਨ ਸਬਾਲ ਕ ਜਦੋਂ ਬਦਨਕ ਦੇ ਅਲਾਵਾ ਪੁੱਤ ਪਿੰਡ ਦੇ ਵਿੱਚ ਸਾਡਾ ਇੱਕ ਬਹੁਤ ਨੌਜਵਾਨ ਛੋਟਾ ਵੀਰ ਸਭ ਲੋਕਾਂ ਨੇ ਕੱਲ ਦੀ ਸੋਸ਼ਲ ਮੀਡੀਆ ਤੇ ਤੇ ਨਿਊਜ਼ ਦੇਖੀ ਆ 32 ਸਾਲ ਦਾ ਜੇ ਪਾਲ ਸਿੰਘ ਹਾਰਟੈਕ ਦੇ ਨਾਲ ਬੜਾ ਪਿਆਰਾ ਬੱਚਾ ਸੀਗਾ ਉਹਨਾਂ ਦੇ ਪਿਤਾ ਜੀ ਖੜੇ ਐ ਸੀ ਉਹਨੇ ਬੀਜਲੀ ਬੋਰਡ ਦੇ ਵਿੱਚ ਬੇਟਾ ਉੱਥੇ ਟਰਕਿੰਗ ਦਾ ਕੰਮ ਕਰਦਾ ਸੀ ਬੜਾ ਅੱਛਾ ਬਿਜ਼ਨਸ ਸੀਗਾ ਪਰ ਜਾਨਕ ਅਟੈਕ ਜਿਹੜਾ ਉਹ ਆ ਗਿਆ ਅਜੇ ਉਹਦਾ ਵਿਆਹ ਸੀਗਾ ਕਮਿੰਗ ਫਲਦੀ ਦੇ ਵਿੱਚ ਉਹਨਾਂ ਦੇ ਫਲਦੀ ਦੇ ਵਿੱਚ ਉਹਦਾ ਵਿਆਹ ਹੋਣਾ ਸੀਗਾ ਘਰ ਦੇ ਵਿਚਾਰੇ ਵਿਆਹ ਦੀਆਂ ਤਿਆਰੀਆਂ ਕਰਨ ਲਈ ਫਿਰ ਕੁਦਰਤ ਨੇ ਰੰਗਿਆ ਮਨ ਬਾਦ ਨੂੰ ਕੁਝ ਹੋਰ ਮੌਜੂਦ ਸੀਗਾ ਤੋਂ ਮੈਂ ਅਫਸੋਸ ਕਰ ਰਹਾ ਹਾਂ ਸੀਗਾ ਮੇਰੇ ਹਰ ਮਖਮੰਤੀ ਸਾਹਿਬ ਨੇ ਡਿਊਟੀ ਲਈ ਹੈ ਕਿ ਕਿਤੇ ਵੀ ਕਿਸੇ ਵੀ ਕੋਈ ਐਨਆਰਆਈ ਨੂੰ ਸਵਸਿਆ ਤੋਂ ਉੱਤੇ ਜਾਣਾ ਤੋਂ ਮੈਂ ਕਿਉਂਕਿ ਆਪਾ ਦੇ ਇਲਾਕੇ ਆਪਣਾ ਪਿੰਡ ਵੀ ਨਾਲ ਇਹ ਦੇਖ ਲੈ ਇੱਥੋਂ ਤੇ ਮੈਂ ਅਫਸੋਸ ਕਰਨਾ ਹੈ ਹੀ ਐਸ.ਡੀ.ਓ ਸਾਹਿਬ ਦੇ ਨਾਲ ਪਰਵਾਦ ਦੇ ਨਾਲ ਕਿ ਕੋਈ ਕਿਸੇ ਇੱਕ ਤਰ੍ਹਾਂ ਦੀ ਸਾਡੀ ਸਰਕਾਰ ਦੀ ਮਾਨ ਸਾਹਿਬ ਦੀ ਸਰਕਾਰ ਦੀ ਕੋਈ ਹੈਲਪਲੀ ਲੋਡ ਹੋਈ ਤੇ ਅਸੀਂ ਬਲ ਹਰ ਤਰ੍ਹਾਂ ਦੀ ਮਦਦ ਕਰਨ ਦੇ ਪਿਆਰ ਪਰ ਕਿਉਂਕਿ ਇਹਨਾਂ ਦਾ ਪਰਵਾਦ ਉੱਥੇ ਆ ਦਾਦੀ ਸੈਟ ਹੈ ਇਹਨਾਂ ਦੀ ਬੀਟੀ ਬੇਟਾ ਕੈਨੇਡਾ ਦੇ ਵਿੱਚ ਨੇ। ਪਰ ਇਹਨਾਂ ਨੇ ਇਹਨਾਂ ਦੇ ਕਿ ਸਭ ਕੁਝ ਠੀਕ ਹੈ ਪਰ ਮੈਂ ਕਹਾਂ ਕਿ ਕੋਈ ਵੀ ਕਿਸੇ ਕਿਸਮ ਦੀ ਕੋ ਲੋਡ ਅਸੀਂ ਨਾਲ ਉਹ ਮਾਦਾ ਸੱਚੇ ਬਾਛਾ ਬੇਟੇ ਨੂੰ ਅਜੇ ਪਾਲ ਨੂੰ ਸਾਡਾ ਸਾਥ ਛੱਡ ਗਿਆ ਉਹਨੂੰ ਆਪਣੇ ਚਰਨਾਂ ਚ ਰੱਖੇ ਉਹਦੇ ਬਾਪ ਨੂੰ ਭੈਣ ਨੂੰ ਭਰਾ ਨੂੰ ਬਾਕੀ ਪਰਿਵਾਰ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਪਿੱਛੇ ਸ਼ੋਕ ਸ਼ਾਂਤੀ ਜਿਹੜੀ ਕਾਬੂ ਰੱਖ ਕੇ ਮੈਂ ਇਸ ਕਰਦਾ ਹੈਡ ਬਾਡੀ ਲੈ ਹੁੰਦਾ ਦਿੱਤੇ ਨਾ ਮੈਂ ਪੁੱਛਿਆ ਕਹਿੰਦੇ ਕੋਈ ਬਲ ਹੈ ਵੀ ਜੇ ਕੋਈ ਲੋੜ ਪਊ ਤਾਂ ਅਸੀਂ ਕਰ ਜਾਈਏ ਅਸੀਂ ਹਰਕ ਦੀ ਗੱਲ ਇੰਨਾ ਦੀ ਤੇ ਪ੍ਰਮਾਤਮਾ ਦੀ ਕਿਰਪਾ ਵੀ ਉਹਨਾਂ ਦੇ ਪਰਿਵਾਰ ਦੇ ਜੀਵਨ ਉੱਤੇ ਜਿਹਦਾ ਕੋਈ ਵੀ ਉਹਦੀ ਵੀ ਮਤ ਕਰਦਾ ਕਹਿੰਦਾ ਕਿ ਜੇ ਲੋਟ ਪਉਗੀ ਤੇ ਦੱਸਣਗੇ ਆਪਾਂ ਸਾਡਾ ਸਰਕਾਰ ਤੇ ਬਹੁਤ ਸਾਰੇ ਮਤਾਂ ਇਤਹਾ ਹੋ ਰਹੀਆਂ ਨੇ ਇਹ ਦਸਾਰਨ ਪਤਾ ਕਰਨ ਦੀ ਕੀ ਬੜੀ ਦੁਖਦਾਈ ਗੱਲ ਹੈ ਮੈਂ ਤਾਂ ਬੁੱਲ ਰੋਜ਼ ਵਾਲੀ ਡਿਊਟੀ ਲਾ ਲਓ ਮੇਰੀ ਅਜੇ ਅਸੀਂ ਗਰਦਾਸਪੁਰ ਤੋਂ ਤੁਰੇ ਤੇ ਹੁਣੇ ਧੂਦੀ ਦਾ ਇੱਕ ਮੁੰਡਾ ਮਰ ਗਿਆ ਉੱਥੇ ਉਹਨੇ ਉੱਥੋਂ ਕਾਲ ਆਈ ਕਿ ਉਹਦੀ ਡੈਡ ਬੜੀ ਬਗੋ ਨਿੰਦੂ ਬੜਾ ਅਫਸੋਸ ਹੈ ਐਕਚੁਅਲੀ ਕੀ ਹੈ ਕਿ ਵਰਲਡ ਵਾਈਡ ਜਿਹੜੀ ਹਾਥਕ ਸਥਿਤੀ ਬਹੁਤ ਹੀ ਚੰਗੀ ਨਹੀਂ ਆਪਣੇ ਬੱਚੇ ਜਿਹੜੇ ਇਹ ਤੇ ਬੱਚਾ ਸੈਂਟ ਸੀਗਾ ਇਹਦਾ ਤਾਂ ਬੜੀ ਪਤਾ ਨਹੀਂ ਕਿਉਂ ਅਟੈਕ ਆ ਗਿਆ ਇਹਦਾ ਅੱਠ ਦੋ ਸਾਲ ਦਾ ਆਪਣੇ ਟਰਾਲੇ ਟਰੂਲੇ ਵਧੀਆ ਕੰਮ ਸੀ ਇਹਦਾ ਠੀਕ ਸੀਗਾ ਪਰ ਕਈ ਜਿਹੜੇ ਮੁੰਡੇ ਜ਼ਾਦਿਆਂ ਦੀ ਡੈਥ ਹੋ ਗਈ ਉਹ ਜਿਹੜੇ ਨਵੇਂ ਜਾਂਦੇ ਐ ਐਜੂਕੇਸ਼ਨ ਦੇ ਬਹਾਨੇ ਜਿਹੜਾ ਕੰਮ ਕਰ ਜਾਂਦੇ ਇਥੋਂ ਮਾਪੇ ਵਿਚਾਰੇ ਕੋ ਦੋ ਕਿੱਲੇ ਵੇਚਦਾ ਉਹ ਤਿੰਨ ਕਿੱਲੇ ਵੇਚਦਾ ਉੱਥੇ ਜਾ ਕੇ ਜਿੰਨੀ ਆਪਾਂ ਨੂੰ ਲੱਗਦਾ ਮੈਂ ਖੋਦ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਗੈਸ ਸਟੇਸ਼ਨ ਤੇ ਕੰਮ ਕਰਦਾ ਰਿਹਾ ਮੇਰੇ ਬੱਚੇ ਉੱਥੇ ਆ ਉਹ ਵੀ ਟਰੱਕਿੰਗ ਦਾ ਕੰਮ ਕਰਦੇ ਮੈਨੂੰ ਪਤਾ ਕਿ ਬਹੁਤ ਔਖਾ ਕੰਮ ਆ ਮਿਹਨਤ ਕਰਨੀ ਕਵੀ ਤਵੀ ਘੰਟੇ ਸਾਡੇ ਬੱਚੇ ਉੱਤੇ ਕੰਮ ਕਰਦੇ। ਉਹ ਨਵੇਂ ਪਗਏ ਬੱਚੇ ਨੂੰ ਐ ਲੱਗਦਾ ਹੁੰਦਾ ਕਿ ਜਿੱਦਾਂ ਸ਼ਾਇਦ ਉੱਥੇ ਲੋਕਾਂ ਨੇ ਨਾਲ ਡਾਲਰ ਲੱਗੇ ਆ ਤੇ ਉਹਨਾਂ ਨੂੰ ਤਾਂ ਕਿ ਆ ਕੇ ਭੱਜ ਕੇ ਉੱਥੋਂ ਲਾ ਕੇ ਲੈ ਆਉਣੇ। ਤਾਂ ਮੈਨੂੰ ਲੱਗਦਾ ਥੋੜਾ ਜਿਹਾ ਉੱਥੇ ਸਟ्रेस ਹੈ ਆਪਣੇ ਨਵੇਂ ਬੱਚਿਆਂ ਦੇ ਵਿੱਚ ਨਾ ਕਿਉਂਕਿ ਕਰਦੇ ਵਿਚਾਰੇ ਉਹਨੇ ਕਿਸੇ ਦੇ 2 ਕਿੱਲੇ ਵਿੱਚ ਆ ਕਿਸੇ ਕਿੱਲਾ ਵਿੱਚ ਆ ਕਿਸੇ 2.5 ਕਿੱਲੇ 3 ਕਿੱਲੇ ਵਿੱਚ ਕੇ ਭੇਜਿਆ। ਉਹਦੇ ਮਨ ਤੇ ਹੁੰਦਾ ਜੰਗ ਜਨਰੇਸ਼ਨ ਆਪਣੀ ਗੁੰਡੇ ਦੇ ਮਨ ਤੇ ਹੁੰਦਾ ਕਿ ਪਿੱਛੋ ਆਪਿਆਂ ਦੇ ਪਿਆਰਿਆਂ ਦੇ ਆਪਕ ਤੌਰ ਤੇ ਤੰਗੀ ਚਾਹ ਕੇ ਖੱਲਿਆ ਹੁੰਦਾ ਸਾਡੇ ਨਾਲ ਤੇ ਜਿਹੜਾ ਦੁਖਾਂਤ ਹੋਇਆ ਉਹ ਮੈਂ ਤੇ ਰੱਬ ਦੀ ਅਰਦਾਸ ਕਰਦਾ ਕਿ ਕਦੀ ਵੀ ਕਿਸੇ ਬੈਰੀ ਦੁਸ਼ਮਨ ਦੇ ਨਾਲ ਵੀ ਨਾ ਇਸ ਤਰ੍ਹਾਂ ਦੀ ਗੱਲ ਹੋਵੇ ਘਾਰੀਵਾਲ ਸਾਹਿਬ ਆਏ ਆ ਚੱਦ ਕੇ ਅਫਸੋਸ ਕਰਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਬੜੀ ਹੌਂਸਲਾ ਦਿੱਤਾ ਕਿ ਜੇ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਜੱਡ ਬਾਡੀ ਲਿਉਣ ਦੇ ਵਿੱਚ ਕੋਈ ਵੀ ਲੋੜ ਪੈਂਦੀ ਆ ਤੇ ਤੁਸੀਂ ਸਾਨੂੰ ਕਾਲ ਕਰੋਗੇ ਇਹ ਤਾਂ ਸਿਰ ਜਰੂਰ ਮਦਦ ਜੀ ਤੁਹਾਡੀ ਹਲ ਬਾਕੀ ਰੈੱਡ ਬਡੀ ਜਿਹੜੀ ਆ ਉਹ ਵੀਰਵਾਰ ਦਾ ਟਾਈਮ ਉਹਨਾਂ ਨੇ ਦਿੱਤਾ ਆ ਕਿ 2 ਤਰੀਕ ਨੂੰ ਉੱਥੋਂ ਜਿਹੜੀ ਆ ਉਹ ਚੱਲ ਪੂਗੀ ਤੇ 4 ਤਰੀਕ ਨੂੰ ਸ਼ਾਇਦ ਐਤਵਾਰ ਇਸੇ ਸਾਡੇ ਕੋਲ ਪਹੁੰਚ ਜਾਵੇ ਬਾਕੀ ਮੈਂ ਤੇ ਇੰਨਾ ਕੀ ਕਹਿ ਸਕਦਾ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਰੇ ਬੱਚੇ ਜਿੰਨੇ ਵੀ ਬਾਹਰ ਗਏ ਨੇ ਉਹਨਾਂ ਦਾ ਪ੍ਰਮਾਤਮਾ ਬੇਧ ਭਰਿਆ ਹੱਥ ਰੱਖੇ ਉਹਨਾਂ ਤੇ ਕਦੀ ਵੀ ਕਿਤੇ ਜੋ ਘਟਨਾ ਸਾਡੇ ਨਾਲ ਵਾਪਰੀ ਆ ਕਦੀ ਵੈਰੀ ਦੁਸ਼ਮਣ ਦੇ ਬੱਚੇ ਦੇ ਨਾਲ ਵੀ ਨਾ ਵਾਪਰੇ ਤੇ ਇਹ ਕਿਨੂੰ ਧੰਨਵਾਦ